ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਮੇਰੇ ਚੈਨਲ ਤੇ ਸਵਾਗਤ ਹੈ ਜੀ। ਕਿਵੇਂ ਹੋ? ਠੀਕ ਹੋ? ਅਸੀਂ ਵੀ ਠੀਕ ਹਾਂ ਜੀ। ਤੇ ਆਪਾਂ ਬਣਾਉਣ ਲੱਗੇ ਹਾਂ ਜੀ ਸਬਜ਼ੀ ਆਲੂ ਬੜੀਆਂ ਦੀ। ਇੱਧਰ ਆਪਾਂ ਆਲੂ ਵੀ ਧੋ ਕੇ ਰੱਖ ਲਏ ਆ ਜੀ, ਇੱਧਰ ਬੜੀਆਂ ਭਿਉਂਤੀਆਂ ਜੀ। ਤੇ ਆਹ ਆਪਾਂ ਪਿਆਜ਼ ਕੱਟ ਲਏ ਆ। ਆਪਾਂ ਇਹਨਾਂ ਨੂੰ ਮਿਕਸ ਕਰਕੇ ਪਾਵਾਂਗੇ ਜੀ, ਗ੍ਰਾਈਂਡ ਕਰਕੇ ਮਸਾਲਾ ਬਣਾ ਕੇ ਫੇਰ ਪਾਵਾਂਗੇ ਜੀ, ਸਬਜ਼ੀ ਬਣਾਵਾਂਗੇ। ਤੇ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਤੇ ਲਓ ਜੀ, ਆਪਾਂ ਇੱਧਰ ਮਸਾਲਾ ਕੁੱਟਣ ਲੱਗੇ ਆ। ਤੇ ਲਓ ਜੀ, ਇੱਧਰ ਆਪਾਂ ਕੁੱਕਰ ਰੱਖ ਲਿਆ, ਗੈਸ ਔਨ ਕਰ ਲਿਆ ਤੇ ਆਪਾਂ ਇਹਦੇ ਵਿੱਚ ਪਾ ਲਿਆ ਤੇਲ। ਆਪਾਂ ਪਾਤਾ ਵਿੱਚ ਜੀਰਾ ਜੀ। ਤੇ ਲਓ ਜੀ, ਇੱਧਰ ਆਪਾਂ ਇਹਦਾ ਪੇਸਟ ਬਣਾ ਲਿਆ ਮਸਾਲਾ ਰਗੜ ਕੇ। ਤੇ ਆਪਾਂ ਇਹ ਵਿੱਚ ਪਾਉਣੇ ਆ। ਤੇ ਲਓ ਜੀ, ਆਪਾਂ ਇੱਧਰ ਮਸਾਲਾ ਪਾਤਾ ਵਿੱਚ, ਲੂਣ ਮਿਰਚ। ਆਪਣਾ ਮਸਾਲਾ ਬਣ ਕੇ ਤਿਆਰ ਹੋ ਗਿਆ। ਤੇ ਲਓ ਜੀ, ਆਪਾਂ ਇਹਦੇ ਵਿੱਚ ਆਲੂ ਪਾਤੇ, ਆਪਾਂ ਨਾਲ ਹੀ ਇਹ 'ਚ ਬੜੀਆਂ ਪਾਤੀਆਂ ਜੀ। ਥੋੜ੍ਹਾ ਜਿਹਾ ਆਪਾਂ ਪਾਣੀ ਪਾਤਾ ਜੀ ਵਿੱਚ, ਬਸ ਬਣ ਗਈ। ਤੇ ਲਓ ਜੀ, ਇੱਧਰ ਆਪਣੀ ਸਬਜ਼ੀ ਬਣ ਚੁੱਕੀ ਹੈ ਆਲੂ ਬੜੀਆਂ ਦੀ। ਬਹੁਤ ਹੀ ਟੇਸਟੀ, ਬਹੁਤ ਹੀ ਵਧੀਆ ਕਲਰ ਆ, ਦੇਖੋ।